ਹੈਲੋ एवਰੀਵਨ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪੜ੍ਹਨ ਜਾ ਰਹੇ ਹਾਂ ਵਾਰਤਕਕਾਰ ਬਲਬੀਰ ਸਿੰਘ ਨਾਲ ਸੰਬੰਧਿਤ ਮਹੱਤਵਪੂਰਨ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਪੰਜਾਬੀ ਵਾਰਤਕ ਲੇਖਕ ਡਾਕਟਰ ਬਲਬੀਰ ਸਿੰਘ ਦੀ ਕਿਹੜੀ ਰਚਨਾ ਉਹਨਾਂ ਦੇ ਪਰਿਵਾਰ ਦੇ ਇਤਿਹਾਸ ਨਾਲ ਸੰਬੰਧਿਤ ਹੈ? ਚਰਨ ਹਰੀ ਵਿਸਥਾਰ। ਡਾਕਟਰ ਬਲਬੀਰ ਸਿੰਘ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਦਸ ਦਸੰਬਰ ਅਠਾਰਾਂ ਸੌ ਛਿਆਨਵੇਂ ਨੂੰ ਅੰਮ੍ਰਿਤਸਰ ਵਿੱਚ। ਬਲਬੀਰ ਸਿੰਘ ਨੇ ਕਿਹੜੇ ਸਕੂਲ ਦੀ ਸਥਾਪਨਾ ਕੀਤੀ? ਉੱਨੀ ਸੌ ਛੱਤੀ ਵਿੱਚ ਦੂਨ ਪਬਲਿਕ ਸਕੂਲ ਦੀ। ਆਪ ਨੂੰ ਕਿਹੜੇ ਬੈਂਕ ਦਾ ਮੈਨੇਜਿੰਗ ਡਾਇਰੈਕਟਰ ਲਗਾਇਆ ਗਿਆ? ਉੱਨੀ ਸੌ ਸੈਂਤੀ ਵਿੱਚ ਪੰਜਾਬ ਐਂਡ ਸਿੰਧ ਬੈਂਕ the. Punjab and Sind bank ਤੋਂ ਆਪ ਕਦੋਂ ਸੇਵਾ ਮੁਕਤ ਹੋਏ? ਉੱਨੀ ਸੌ ਸੱਠ ਵਿੱਚ। ਪੰਜਾਬੀ ਯੂਨੀਵਰਸਿਟੀ ਨੇ ਆਪ ਨੂੰ ਕਿਹੜੀ ਡਿਗਰੀ ਪ੍ਰਦਾਨ ਕੀਤੀ? ਉੱਨੀ ਸੌ ਇਕਹੱਤਰ ਵਿੱਚ ਡਾਕਟਰ ਆਫ ਲਿਟਰੇਚਰ ਦੀ ਮਾਨਅਰਥ ਡਿਗਰੀ। ਲੰਮੀ ਨਦਰ ਪੁਸਤਕ ਕਦੋਂ ਪ੍ਰਕਾਸ਼ਿਤ ਹੋਈ? ਉੱਨੀ ਸੌ ਉਣਾਹਠ ਵਿੱਚ। ਆਪ ਨੇ ਭਾਈ ਵੀਰ ਸਿੰਘ ਦੁਆਰਾ ਸ਼ੁਰੂ ਕੀਤੇ ਸੰਥਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਖਰੜੇ ਨੂੰ ਕਿੰਨੇ ਭਾਗਾਂ ਵਿੱਚ ਸੰਪਾਦਿਤ ਕੀਤਾ? ਸੱਤ ਭਾਗਾਂ ਵਿੱਚ। ਬਲਬੀਰ ਸਿੰਘ ਦੀ ਦੇਹਰਾਦੂਨ ਵਿੱਚ ਬਣੀ ਕੋਠੀ ਦਾ ਕੀ ਨਾਂ ਹੈ? ਪੰਚਵਟੀ। ਸ਼ੁੱਧ ਸਰੂਪ ਪੁਸਤਕ ਕਿੰਨੇ ਨਿਬੰਧਾਂ ਦਾ ਸੰਗ੍ਰਹਿ ਹੈ? ਪੰਜ ਨਿਬੰਧਾਂ ਦਾ। ਡਾਕਟਰ ਬਲਬੀਰ ਸਿੰਘ ਕਿਸ ਦੇ ਛੋਟੇ ਭਰਾ ਸਨ? ਭਾਈ ਵੀਰ ਸਿੰਘ ਦੇ। ਡਾਕਟਰ ਬਲਬੀਰ ਸਿੰਘ ਨੇ ਪੀ ਐਚ ਡੀ ਦੀ ਡਿਗਰੀ ਕਿੱਥੋਂ ਪ੍ਰਾਪਤ ਕੀਤੀ? ਲੰਡਨ ਯੂਨੀਵਰਸਿਟੀ ਤੋਂ। ਭਾਈ ਵੀਰ ਸਿੰਘ ਬਲਬੀਰ ਸਿੰਘ ਤੋਂ ਕਿੰਨੇ ਸਾਲ ਵੱਡੇ ਸਨ? ਚੌਵੀ ਸਾਲ। ਬਲਬੀਰ ਸਿੰਘ ਨੇ ਬੀ ਐਸ ਸੀ ਕਦੋਂ ਤੇ ਕਿੱਥੋਂ ਕੀਤੀ? ਉੱਨੀ ਸੌ ਉੱਨੀ ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਤੋਂ। ਬਲਬੀਰ ਸਿੰਘ ਨੇ ਭਾਈ ਵੀਰ ਸਿੰਘ ਦੀ ਆਲੋਚਨਾ ਕਿਹੜੇ ਨਿਬੰਧ ਵਿੱਚ ਕੀਤੀ? ਕਲਮ ਦੀ ਕਰਾਮਾਤ ਵਿੱਚ। ਬਲਬੀਰ ਸਿੰਘ ਤੇ ਕਿਹੜੇ ਲੇਖਕਾਂ ਦਾ ਪ੍ਰਭਾਵ ਹੈ? ਭਾਈ ਵੀਰ ਸਿੰਘ ਤੇ ਪ੍ਰੋਫੈਸਰ ਪੂਰਨ ਸਿੰਘ ਦਾ। ਡਾਕਟਰ ਬਲਬੀਰ ਸਿੰਘ ਦੇ ਮੌਲਿਕ ਸੰਗ੍ਰਹਿ ਕਿਹੜੇ ਹਨ? ਚਰਨ ਹਰੀ ਵਿਸਤਾਰ, ਲੰਮੀ ਨਦਰ, ਕਲਮ ਦੀ ਕਰਾਮਾਤ ਤੇ ਸ਼ੁੱਧ ਸਰੂਪ। ਡਾਕਟਰ ਬਲਬੀਰ ਸਿੰਘ ਜੀ ਦੀ ਜੀ ਦੀ ਪਿਤਾ ਨੂੰ ਸਮਰਪਿਤ ਰਚਨਾ ਕਿਹੜੀ ਹੈ? ਚਰਨ ਹਰੀ ਵਿਸਥਾਰ। ਡਾਕਟਰ ਬਲਬੀਰ ਸਿੰਘ ਦੀ ਕਿਹੜੀ ਰਚਨਾ ਉਹਨਾਂ ਦੀ ਮੌਤ ਤੋਂ ਬਾਅਦ ਪ੍ਰਕਾਸ਼ਿਤ ਹੋਈ? ਨਿਰੁਕਤ ਸ੍ਰੀ ਗੁਰੂ ਗ੍ਰੰਥ ਸਾਹਿਬ। ਨਿਰੁਕਤ ਸ੍ਰੀ ਗੁਰੂ ਗ੍ਰੰਥ ਸਾਹਿਬ ਰਚਨਾ ਨੂੰ ਕਿਹੜੀ ਯੂਨੀਵਰਸਿਟੀ ਨੇ ਬਲਬੀਰ ਸਿੰਘ ਦੀ ਮੌਤ ਤੋਂ ਬਾਅਦ ਅਪਣਾ ਲਿਆ? ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ। ਨਿਰੁਕਤ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਹੁਣ ਤੱਕ ਕਿੰਨੇ ਭਾਗ ਛਪ ਚੁੱਕੇ ਹਨ? ਤਿੰਨ ਭਾਗ, ਪਹਿਲਾ ਉੱਨੀ ਸੌ ਬਹੱਤਰ ਵਿੱਚ, ਦੂਜਾ ਉੱਨੀ ਸੌ ਚੁਹੱਤਰ ਵਿੱਚ, ਤੀਜਾ ਦੋ ਹਜ਼ਾਰ ਤਿੰਨ ਵਿੱਚ।
ਬਲਬੀਰ ਸਿੰਘ ਨੂੰ ਸਰਵੋਤਮ ਸਾਹਿਤਕਾਰ ਕਦੋਂ ਤੇ ਕਿਸ ਵੱਲੋਂ ਸਨਮਾਨਿਆ ਗਿਆ? ਉੱਨੀ ਸੌ ਸਤਾਹਠ ਵਿੱਚ ਪੰਜਾਬ ਸਰਕਾਰ ਵੱਲੋਂ। ਪੰਚਵਟੀ ਪੱਤਰਿਕਾ ਕਿਸ ਤਰ੍ਹਾਂ ਦੀ ਪੱਤਰਿਕਾ ਹੈ? ਮਾਸਿਕ ਪੱਤਰਿਕਾ। ਡਾਕਟਰ ਬਲਬੀਰ ਸਿੰਘ ਦੀ ਰਚਨਾ ਚਰਨ ਹਰੀ ਵਿਸਥਾਰ ਪੁਸਤਕ ਕਿੰਨੀਆਂ ਸੈਂਚੀਆਂ ਵਿੱਚ ਛਪ ਚੁੱਕੀ ਹੈ? ਦੋ ਸੈਂਚੀਆਂ ਵਿੱਚ। ਚਰਨ ਹਰੀ ਵਿਸਥਾਰ ਵਿੱਚ ਕਿਸ ਸਮੇਂ ਦਾ ਵਰਣਨ ਕੀਤਾ ਗਿਆ ਹੈ? ਸਤਾਰਾਂ ਸੌ ਸੋਲਾਂ ਤੋਂ ਸਤਾਰਾਂ ਸੌ ਬਵੰਜਾ ਤੱਕ ਦਾ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।